ਧਰਮ ਯੁੱਧ ਮੋਰਚੇ ਦੀ ਗੱਲ ਕਰਦੇ ਹਾਂ ਤਾਂ ਮੋਰਚੇ ਦੀ ਜਿਹੜੀ ਆਰੰਭਤਾ ਹੈ ਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਤਲੁਜ ਜਮਨਾ ਲਿੰਕ ਨਹਿਰ SYL ਨੂੰ ਰੋਕਣ ਦੇ ਵਾਸਤੇ ਕਪੂਰੀ ਮੋਰਚਾ ਲਗਾਇਆ ਹੋਇਆ ਸੀ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀਆਂ ਉਹ ਧਿਰਾਂ ਜਿਹੜੀਆਂ ਆਪਣੇ ਆਪ ਨੂੰ ਖੱਬੀ ਪੱਖੀ ਵਿਚਾਰਧਾਰਾ ਦਾ ਇੱਕ ਤਰ੍ਹਾਂ ਨਾਲ ਪੰਜਾਬ 'ਚ ਅਲੰਬਰਦਾਰ ਗਿਣਦੀਆਂ ਨੇ, ਉਹ ਵੀ ਅਕਾਲੀ ਦਲ ਦਾ ਉੱਥੇ ਸਾਥ ਦੇ ਰਹੀਆਂ ਸਨ। ਪਰ ਜਦੋਂ ਸਰਕਾਰੀ ਦਮਨ ਚੱਕਰ ਚਾਲੂ ਹੋਇਆ ਤਾਂ ਸਾਡੇ ਲਿਖਾਰੀਆਂ ਨੇ ਇੱਕ ਬੜੀ ਪਿਆਰੀ ਗੱਲ ਲਿਖੀ ਹੈ ਕਿ ਕਾਮਰੇਡ ਤਾਂ ਫਿਰ ਆਪਣੇ ਲਾਲ ਝੰਡੇ ਸੁੱਟ ਕੇ ਭੱਜ ਗਏ। ਸੋ ਧਰਮ ਯੁੱਧ ਮੋਰਚਾ ਜਿਹੜਾ ਸੀ, ਇਹਦੇ ਵਿੱਚ ਮੰਜੀ ਸਾਹਿਬ, ਦਰਬਾਰ ਸਾਹਿਬ ਮੰਜੀ ਸਾਹਿਬ ਹਾਲ ਦੇ ਵਿੱਚ ਸਾਰੀਆਂ ਸੰਗਤਾਂ ਇਕੱਤਰ ਹੁੰਦੀਆਂ। ਉੱਥੇ ਆਏ ਹੋਏ ਜਿਹੜੇ ਬੁਲਾਰੇ ਸੀਗੇ, ਉਹਨਾਂ ਦੇ ਵੱਲੋਂ ਸੰਗਤਾਂ ਦੇ ਸਨਮੁਖ lecture ਕੀਤੇ ਜਾਂਦੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਬੁਲਾਰੇ ਜਿਹੜੇ ਸੀ ਉਹ ਸਿੱਖ ਕੌਮ ਦੇ ਨਾਲ ਹੋਈਆਂ ਧੱਕੇਸ਼ਾਹੀਆਂ ਦੀ ਚਰਚਾ ਕਰਦੇ। ਜਦੋਂ ਬੁਲਾਰਿਆਂ ਨੂੰ ਇਹ ਸਾਰਾ ਕੁਝ ਕਹਿ ਸਕਦੇ ਹੋ ਕਿ ਜਾਣਕਾਰੀ ਜਿਹੜੀ ਸੀਗੀ ਬੁਲਾਰਿਆਂ ਦੇ ਵੱਲੋਂ ਦਿੱਤੀ ਜਾਂਦੀ, ਤੇ ਉਦੋਂ ਜਿਹੜੇ ਆਏ ਹੋਏ ਜਥੇ ਸੀਗੇ ਉਹਨਾਂ ਨੂੰ ਫਿਰ ਗ੍ਰਿਫਤਾਰੀ ਦੇ ਵਾਸਤੇ ਤੋਰਿਆ ਜਾਂਦਾ। ਤੇ ਉਹ ਨਾਅਰੇ ਲਾਉਂਦੇ ਹੋਏ ਸ੍ਰੀ ਦਰਬਾਰ ਸਾਹਿਬ ਪਰਿਸਰ ਤੋਂ ਅੰਮ੍ਰਿਤਸਰ ਦੀ ਕੋਤਵਾਲੀ ਵਾਲੇ ਪਾਸੇ ਨੂੰ ਤੁਰ ਪੈਂਦੇ। ਮੈਂ ਇੱਕ ਗੱਲ ਹੋਰ ਬੇਨਤੀ ਕਰ ਦੇਵਾਂ ਕਿ ਜਿਹੜੇ ਨਾਅਰੇ ਹੁੰਦੇ ਨੇ, ਜਿਹੜੇ ਉਹਨਾਂ ਸਮਿਆਂ 'ਚ ਨਾਅਰੇ ਸੀ, ਉਹ ਸਾਡੀ ਅਨੰਦਪੁਰ ਸਾਹਿਬ ਦੀਆਂ ਮੰਗਾਂ ਤੱਕ ਸੀਮਤ ਸੀ, ਜਾਂ ਫਿਰ ਜਿਹੜੇ ਸਾਡੇ ਖਿਲਾਫ ਨਾਅਰੇ ਉਦੋਂ ਉਸ ਸਮੇਂ ਦੇ ਸੰਘ ਦੇ ਵੱਲੋਂ ਸਿਰਜੇ ਗਏ ਸੀ, ਜਿਵੇਂ ਕਿ ਸਿੱਖਾਂ ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਕੁਛ ਇੱਕ ਫਿਰਕੂ ਜਥੇਬੰਦੀਆਂ ਦੇ ਵੱਲੋਂ ਇਹ ਨਾਅਰੇ ਲਾਏ ਗਏ ਕਿ ਕੱਛ ਕੜਾ ਕਿਰਪਾਨ ਧੱਕ ਦਿਆਂਗੇ ਪਾਕਿਸਤਾਨ। ਸੋ ਇੱਕ ਤਾਂ ਉਹਦੇ ਜਵਾਬ ਦੇ ਵਿੱਚ ਸਿੱਖ ਜਥਿਆਂ ਵੱਲੋਂ ਨਾਅਰੇ ਲਾਏ ਜਾਂਦੇ ਸੀ ਕਿ ਦੁੱਕੀ ਦਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਥੋਂ ਤੱਕ ਕਿ ਉਦੋਂ ਸੰਗਤਾਂ ਜਿਹੜੀਆਂ ਸੀਗੀਆਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਇਸ ਰੂਪ 'ਚ ਵੇਖ ਰਹੀਆਂ ਸੀ ਕਿ ਇਹ ਦੋਵੇਂ ਜਾਣੇ ਜਿਹੜੇ ਨੇ ਜੇ ਇਕੱਠੇ ਚੱਲਣਗੇ ਤੇ ਮੋਰਚਾ ਜਿਹੜਾ ਜਿੱਤਿਆ ਜਾ ਸਕਦਾ। ਇਹ ਵੱਖਰੀ ਗੱਲ ਹੈ ਕਿ ਬਾਅਦ ਦੇ ਵਿੱਚ ਜਿਹੜੀ ਲੌਂਗੋਵਾਲ ਵਾਲੀ ਧਿਰ ਸੀ ਉਹ ਆਪਣੇ ਸਮੁੱਚੇ ਕਹਿ ਸਕਦੇ ਹੋ ਕਿ ਧਰਮ ਯੁੱਧ ਮੋਰਚੇ ਦੀਆਂ ਮੰਗਾਂ ਦੇ ਉੱਪਰ ਕਾਇਮ ਨਾ ਰਹਿ ਸਕੀ। ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਸਿੱਖਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਨੇ ਕਹਿ ਸਕਦੇ ਹੋ ਕਿ ਜਨਮ ਲਿਆ ਕਿ ਇਹ ਹਾਦਸਾ ਕੋਈ ਅਚਨਚੇਤ ਨਹੀਂ, ਇਹ ਹਾਦਸਾ ਇਸ ਕਰਕੇ ਜਿਹੜਾ ਕਰਵਾਇਆ ਗਿਆ ਹੈ ਕਿ ਜਿਹੜੇ ਆਉਣ ਵਾਲੇ ਸਮੇਂ 'ਚ ਗ੍ਰਿਫਤਾਰੀ ਦੇਣ ਵਾਲੇ ਜਥੇ ਨੇ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਸਿਰਜਿਆ ਜਾ ਸਕੇ ਕਿ ਕੋਈ ਵੀ ਐਵੇਂ ਦਾ ਘਟਨਾਕ੍ਰਮ ਵਾਪਰ ਸਕਦਾ ਹੈ ਤੇ ਬੜੇ ਬੁਰੇ ਤਰੀਕੇ ਦੇ ਨਾਲ ਗ੍ਰਿਫਤਾਰੀ ਦੇਣ ਵਾਲੇ ਸਿੰਘਾਂ ਦੀਆਂ ਜਾਨਾਂ ਲਈਆਂ ਜਾ ਸਕਦੀਆਂ ਨੇ, ਜਾਂ ਫਿਰ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਸ਼ਹੀਦ ਕੀਤਾ ਜਾ ਸਕਦਾ ਹੈ। ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰਦੇਵ ਪਾਤਸ਼ਾਹ ਦੀ ਬਖਸ਼ਿਸ਼ ਪਵਿੱਤਰ ਫਤਿਹ ਬੁਲੰਦ ਕਰੀਏ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਕਿ ਪਿਛਲੇ ਕੁਝ ਵਿਖਿਆਨਾਂ ਦੇ ਵਿੱਚ ਜਿਨ੍ਹਾਂ ਦਾ ਸਬੰਧ ਜੂਨ 1984 ਦੇ ਵਿੱਚ ਵਾਪਰੇ ਨੀਲਾ ਤਾਰਾ ਘੱਲੂਘਾਰੇ ਦੇ ਨਾਲ ਸੀ, ਉਹਦੇ ਬਾਰੇ ਕੁਝ ਜਾਣਕਾਰੀ ਸਾਂਝੀ ਕਰਨ ਦਾ ਯਤਨ ਕੀਤਾ ਗਿਆ ਸੀ ਤੇ ਮੇਰਾ ਇਸ ਵਾਰੀ ਯਤਨ ਇਹ ਹੈ ਕਿ ਤਕਰੀਬਨ ਉਹਨਾਂ ਘਟਨਾਵਾਂ ਨੂੰ ਸਾਂਝਾ ਕੀਤਾ ਜਾਵੇ ਜਿਨ੍ਹਾਂ ਦਾ ਸਬੰਧ ਵੀ ਇਸ ਘੱਲੂਘਾਰੇ ਦੇ ਨਾਲ ਹੈ ਤੇ ਇਹਦੇ ਪਿਛੋਕੜ ਦੇ ਵਿੱਚ ਉਹਨਾਂ ਦਾ ਇੱਕ ਬਹੁਤ ਵੱਡਾ ਅਹਿਮ ਤੱਥ ਵੀ ਹੈ ਤੇ ਜਾਂ ਕਹਿ ਸਕਦੇ ਹੋ ਕਿ ਉਹਨਾਂ ਤੋਂ ਬਿਨਾਂ ਇਸ ਸਮੁੱਚੇ ਵਰਤਾਰੇ ਨੂੰ ਸਮਝਿਆ ਨਹੀਂ ਜਾ ਸਕਦਾ। ਸੋ ਜਦੋਂ ਅਸੀਂ ਧਰਮ ਯੁੱਧ ਮੋਰਚੇ ਦੀ ਗੱਲ ਕਰਦੇ ਹਾਂ, ਕਿਉਂਕਿ ਮੂਲ ਰੂਪ ਦੇ ਵਿੱਚ ਜਿਹੜਾ ਧਰਮ ਯੁੱਧ ਮੋਰਚਾ ਹੈ ਉਹਦੀਆਂ ਮੰਗਾਂ ਦੇ ਬਾਰੇ ਜਾਂ ਖਾਸ ਕਰਕੇ ਜਿਹੜਾ ਉਹਦਾ ਮੂਲ ਆਧਾਰ ਸੀ ਅਨੰਦਪੁਰ ਸਾਹਿਬ ਦਾ ਮਤਾ, ਉਹਦੀਆਂ ਖਾਸ ਕਰਕੇ ਜਿਹੜੀਆਂ ਮੱਦਾਂ ਨੇ ਉਹਨਾਂ ਦੇ ਬਾਰੇ ਵੀ ਕੁਝ ਨਾ ਕੁਝ ਜਾਣਨ ਦਾ ਯਤਨ ਕਰਾਂਗੇ। ਪਰ ਫਿਲਹਾਲ ਅੱਜ ਇੱਕ ਉਸ ਬੜੀ ਅਹਿਮ ਘਟਨਾ ਦਾ ਜ਼ਿਕਰ ਕਰਾਂਗੇ ਜਿਸ ਘਟਨਾ ਦੇ ਬਾਰੇ ਅਸੀਂ ਬਹੁਤ ਘੱਟ ਜਾਣਦੇ ਹਾਂ ਤੇ ਉਹ ਘਟਨਾ ਹੈ ਬੜੀ ਅਹਿਮ, ਕਿਉਂਕਿ ਤਕਰੀਬਨ 32 ਸਿੰਘਾਂ ਦੀ ਸ਼ਹਾਦਤ ਹੋਈ ਹੈ। ਪਰ ਉਸ ਘਟਨਾ ਨੂੰ ਅਸੀਂ ਹੌਲੀ-ਹੌਲੀ ਮਨੋਂ ਵਿਸਾਰ ਦਿੱਤਾ ਹੈ। ਸ਼ਾਇਦ ਉਹਨਾਂ ਸਿੰਘਾਂ ਦੀ ਯਾਦ ਦੇ ਵਿੱਚ ਜਿਹੜਾ ਬਣਿਆ ਹੋਇਆ ਗੁਰਦੁਆਰਾ ਹੈ, ਉਹਦੇ ਵਿੱਚ ਤਾਂ ਸ਼ਾਇਦ ਥੋੜ੍ਹੀ ਬਹੁਤੀ ਕਿਤੇ ਉਹਨਾਂ ਦੀ ਯਾਦ ਮਨਾਈ ਜਾਂਦੀ ਹੋਵੇ, ਪਰ ਸਮੂਹਿਕ ਤੌਰ ਤੇ ਜੇ ਅਸੀਂ ਕਹੀਏ ਕਿ ਸਮੁੱਚੀ ਕੌਮ ਦੇ ਵੱਲੋਂ ਉਹਨਾਂ ਸ਼ਹੀਦਾਂ ਦੀ, ਜਿਹੜੇ ਅਨੰਦਪੁਰ ਸਾਹਿਬ ਦੇ ਮਤੇ ਦੀ ਪੂਰਤੀ ਦੇ ਵਾਸਤੇ ਲੱਗੇ ਹੋਏ ਧਰਮ ਯੁੱਧ ਮੋਰਚੇ ਦੇ ਵਿੱਚ ਸ਼ਹੀਦ ਹੋਏ ਸਨ, ਉਹਨਾਂ ਦੀ ਅਸੀਂ ਯਾਦ ਮਨਾਈ ਹੋਵੇ ਤੇ ਮੇਰੇ ਖਿਆਲ ਦੇ ਨਾਲ ਐਸਾ ਕੋਈ ਸਮਾਗਮ ਜਾਂ ਕੋਈ ਐਸਾ ਸੈਮੀਨਾਰ ਨਹੀਂ ਹੋਇਆ ਜਿਹਦੇ ਵਿੱਚ ਉਹਨਾਂ ਸਿੰਘਾਂ ਨੂੰ ਖਾਸ ਤੌਰ ਤੇ ਯਾਦ ਕੀਤਾ ਗਿਆ ਹੋਵੇ। ਸੋ ਜਦੋਂ ਅਸੀਂ ਧਰਮ ਯੁੱਧ ਮੋਰਚੇ ਦੀ ਗੱਲ ਕਰਦੇ ਹਾਂ ਤਾਂ ਮੋਰਚੇ ਦੀ ਜਿਹੜੀ ਆਰੰਭਤਾ ਹੈ ਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਤਲੁਜ ਜਮਨਾ ਲਿੰਕ ਨਹਿਰ SYL ਨੂੰ ਰੋਕਣ ਦੇ ਵਾਸਤੇ ਕਪੂਰੀ ਮੋਰਚਾ ਲਗਾਇਆ ਹੋਇਆ ਸੀ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀਆਂ ਉਹ ਧਿਰਾਂ ਜਿਹੜੀਆਂ ਆਪਣੇ ਆਪ ਨੂੰ ਖੱਬੀ ਪੱਖੀ ਵਿਚਾਰਧਾਰਾ ਦਾ ਇੱਕ ਤਰ੍ਹਾਂ ਨਾਲ ਪੰਜਾਬ 'ਚ ਅਲੰਬਰਦਾਰ ਗਿਣਦੀਆਂ ਨੇ, ਉਹ ਵੀ ਅਕਾਲੀ ਦਲ ਦਾ ਉੱਥੇ ਸਾਥ ਦੇ ਰਹੀਆਂ ਸਨ। ਪਰ ਜਦੋਂ ਸਰਕਾਰੀ ਦਮਨ ਚੱਕਰ ਚਾਲੂ ਹੋਇਆ ਤਾਂ ਸਾਡੇ ਲਿਖਾਰੀਆਂ ਨੇ ਇੱਕ ਬੜੀ ਪਿਆਰੀ ਗੱਲ ਲਿਖੀ ਹੈ ਕਿ ਕਾਮਰੇਡ ਤਾਂ ਫਿਰ ਆਪਣੇ ਲਾਲ ਝੰਡੇ ਸੁੱਟ ਕੇ ਭੱਜ ਗਏ। ਉਸ ਤੋਂ ਬਾਅਦ ਜਦੋਂ ਬੇਸ਼ੱਕ ਜਿਹੜੀ ਲਹਿਰ ਸ਼ੁਰੂ ਹੋਈ, ਜਦੋਂ ਕੇਵਲ ਤੇ ਕੇਵਲ ਜਿਹੜੀ ਮੰਗ ਪੰਜਾਬ ਦੇ ਪਾਣੀਆਂ ਤੱਕ ਸੀਮਤ ਸੀ, ਉਸ ਵੇਲੇ ਤਾਂ ਪੰਜਾਬ ਦੇ ਖੱਬੇ ਪੱਖੀ ਜਿਹੜੇ ਸੀਗੇ ਉਹ ਅਕਾਲੀ ਦਲ ਦਾ ਸਾਥ ਦੇ ਰਹੇ ਸੀ। ਪਰ ਜਦੋਂ ਮੰਗਾਂ ਦੇ ਵਿੱਚ ਅਕਾਲੀ ਦਲ ਦੇ ਵੱਲੋਂ ਪੇਸ਼ ਕੀਤੇ ਗਏ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਆ ਗਈ, ਤਾਂ ਉਸ ਵੇਲੇ ਖੱਬੇ ਪੱਖੀ ਧਿਰ ਦੇ ਕੁਝ ਇੱਕ ਲੋਕਾਂ ਨੂੰ ਛੱਡ ਕੇ ਬਾਕੀ ਜਿਹੜੇ ਸੀਗੇ ਸਮੁੱਚੀ ਸਿੱਖ ਕੌਮ ਦੇ ਵਿਰੋਧੀ ਜਿਹੜੇ ਸੀਗੇ ਉਹ ਬਣ ਗਏ।
ਜਿਸ ਤਰ੍ਹਾਂ ਕਿ ਕਹਿ ਸਕਦੇ ਹੋ ਕਿ ਸਰਕਾਰ ਦੀ ਪੂਰੀ ਤਰ੍ਹਾਂ ਦੇ ਨਾਲ ਹਮਾਇਤ ਦੇ ਵਿੱਚ ਇਕੱਤਰ ਹੋ ਗਏ ਤੇ ਇੱਥੋਂ ਤੱਕ ਕਿ ਸਰਕਾਰ ਦੇ ਵੱਲੋਂ ਜਿਹੜਾ ਸਿੱਖ ਨੌਜਵਾਨਾਂ ਦੀ ਨਸਲਕੁਸ਼ੀ ਦੇ ਵਾਸਤੇ ਦਮਨ ਚੱਕਰ ਚਲਾਇਆ ਗਿਆ, ਉਹਦੇ ਵਿੱਚ ਵੀ ਬਹੁਤ ਸਾਰੇ ਇਹਨਾਂ ਕਮਿਊਨਿਸਟ ਨੇ, ਜਿਹਨਾਂ ਨੂੰ ਅਸੀਂ ਕਾਮਰੇਡ ਕਹਿ ਦਿੰਦੇ ਹਾਂ ਜਾਂ ਖੱਬੇ ਪੱਖੀ ਕਹਿ ਦਿੰਦੇ ਹਾਂ, ਇਹਨਾਂ ਨੇ ਕਹਿ ਸਕਦੇ ਹੋ ਕਿ ਇੱਕ ਬਹੁਤ ਹੀ ਰੋਲ ਅਦਾ ਕੀਤਾ ਕਿ ਬਕਾਇਦਾ ਤੌਰ ਤੇ ਸਰਕਾਰ ਦੇ ਕੋਲੋਂ ਹਥਿਆਰ ਲੈ ਕੇ ਤੇ ਜਿਹੜੇ ਸਾਡੇ ਸਿੱਖ ਨੌਜਵਾਨ ਸੰਘਰਸ਼ ਦੇ ਵਾਸਤੇ ਜੂਝ ਰਹੇ ਸੀ, ਉਹਨਾਂ ਨੂੰ ਖਤਮ ਤੱਕ ਕੀਤਾ। ਸੋ ਦੂਸਰੇ ਪਾਸੇ ਹੁਣ ਕਪੂਰੀ ਦੇ ਮੋਰਚੇ ਤੋਂ ਆਈਏ ਕਿ ਜਦੋਂ ਪੰਜਾਬ ਸਰਕਾਰ ਦੇ ਵੱਲੋਂ All India Sikh Student Federation ਦੇ ਪ੍ਰਧਾਨ ਤੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸੁਪੁੱਤਰ ਭਾਈ ਅਮਰੀਕ ਸਿੰਘ ਨੂੰ ਤੇ ਉਹਨਾਂ ਦੇ ਸਾਥੀ ਬਾਬਾ ਠਾਰਾ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਿਤਾ ਚੌਂਕ ਤੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਆ ਗਏ ਤੇ ਉੱਥੋਂ ਉਹਨਾਂ ਨੇ ਧਰਮ ਯੁੱਧ ਮੋਰਚੇ ਦਾ ਇੱਕ ਤਰ੍ਹਾਂ ਦੇ ਨਾਲ ਐਲਾਨ ਕਰ ਦਿੱਤਾ ਕਿ ਜਿੰਨਾ ਚਿਰ ਤੱਕ ਇਹਨਾਂ ਸਿੰਘਾਂ ਨੂੰ, ਜਿਹੜੇ ਸਰਕਾਰ ਦੇ ਵੱਲੋਂ ਬਿਨਾਂ ਕਿਸੇ ਦੋਸ਼ ਦੇ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਨੂੰ ਰਿਹਾਅ ਨਹੀਂ ਕੀਤਾ ਜਾਂਦਾ, ਓਨਾ ਚਿਰ ਤੱਕ ਜਿਹੜੇ ਸਿੰਘ ਨੇ ਉਹ ਜਥਿਆਂ ਦੇ ਰੂਪ 'ਚ ਜਾਣਗੇ ਤੇ ਗ੍ਰਿਫਤਾਰੀਆਂ ਦੇਣਗੇ। ਜਿਸ ਤਰ੍ਹਾਂ ਮੈਂ ਪਹਿਲੇ ਵੀ ਇੱਕ ਦੋ ਵਿਖਿਆਨਾਂ ਦੇ ਵਿੱਚ ਦੱਸਿਆ ਹੈ ਕਿ ਸੰਗਤ ਦੇ ਵੱਲੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਇੰਨਾ ਜ਼ਿਆਦਾ ਸਹਿਯੋਗ ਮਿਲ ਰਿਹਾ ਸੀ ਕਿ ਬਹੁਤ ਸਾਰੀ ਸੰਗਤ ਜਿਹੜੀ ਸੀ ਉਹ ਸੰਤਾਂ ਦੀ ਅਗਵਾਈ ਦੇ ਵਿੱਚ ਦਰਬਾਰ ਸਾਹਿਬ ਆ ਗਈ। ਅਕਾਲੀ ਦਲ ਦੇ ਉਸ ਵੇਲੇ ਦੇ ਜਿਹੜੇ ਆਗੂ ਨੇ, ਉਹ ਇੱਕ ਤਰ੍ਹਾਂ ਦੇ ਨਾਲ ਕੁੜਿੱਕੀ ਵਿੱਚ ਫਸੇ ਹੋਏ ਸੀਗੇ। ਕਪੂਰੀ ਮੋਰਚੇ ਦੇ ਉੱਪਰ ਉਹਨਾਂ ਦਾ ਸਾਥ ਦੇਣ ਵਾਲੇ ਕਾਮਰੇਡ ਤਾਂ ਉੱਥੋਂ ਭੱਜ ਚੁੱਕੇ ਸੀ ਤੇ ਅਕਾਲੀ ਦਲ ਜਿਹੜਾ ਸੀਗਾ ਉਹ ਹੁਣ ਕਪੂਰੀ ਮੋਰਚੇ ਦੇ ਵਿੱਚੋਂ, ਕਿਉਂਕਿ ਨਫਰੀ ਹੌਲੀ-ਹੌਲੀ ਘਟਦੀ ਜਾ ਰਹੀ ਸੀ, ਮੋਰਚਾ ਕਿਸੇ ਪਾਸੇ ਨਹੀਂ ਸੀ ਲੱਗ ਰਿਹਾ, ਤਾਂ ਕਿਤੇ ਨਾ ਕਿਤੇ ਇੰਜ ਲੱਗਦਾ ਸੀ ਅਕਾਲੀ ਦਲ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਣਾ ਸੀ। ਸੋ ਅਕਾਲੀ ਦਲ ਨੇ ਮੁੜ ਕੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵੱਲੋਂ ਸ਼ੁਰੂ ਕੀਤੇ ਗਏ ਇਸ ਮੋਰਚੇ ਦੇ ਵਿੱਚ ਆਪਣੇ ਆਪ ਨੂੰ ਸ਼ਾਮਲ ਕਰ ਲਿਆ ਤੇ ਇਹ ਸਮੂਹਿਕ ਤੌਰ ਤੇ ਜਿਹੜਾ ਸੀ ਧਰਮ ਯੁੱਧ ਮੋਰਚਾ ਸ਼ੁਰੂ ਹੋ ਗਿਆ। ਸੋ ਧਰਮ ਯੁੱਧ ਮੋਰਚਾ ਜਿਹੜਾ ਸੀ, ਇਹਦੇ ਵਿੱਚ ਮੰਜੀ ਸਾਹਿਬ, ਦਰਬਾਰ ਸਾਹਿਬ ਮੰਜੀ ਸਾਹਿਬ ਹਾਲ ਦੇ ਵਿੱਚ ਸਾਰੀਆਂ ਸੰਗਤਾਂ ਇਕੱਤਰ ਹੁੰਦੀਆਂ। ਉੱਥੇ ਆਏ ਹੋਏ ਜਿਹੜੇ ਬੁਲਾਰੇ ਸੀਗੇ, ਉਹਨਾਂ ਦੇ ਵੱਲੋਂ ਸੰਗਤਾਂ ਦੇ ਸਨਮੁਖ lecture ਕੀਤੇ ਜਾਂਦੇ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਬੁਲਾਰੇ ਜਿਹੜੇ ਸੀ ਉਹ ਸਿੱਖ ਕੌਮ ਦੇ ਨਾਲ ਹੋਈਆਂ ਧੱਕੇਸ਼ਾਹੀਆਂ ਦੀ ਚਰਚਾ ਕਰਦੇ। ਜਦੋਂ ਬੁਲਾਰਿਆਂ ਨੂੰ ਇਹ ਸਾਰਾ ਕੁਝ ਕਹਿ ਸਕਦੇ ਹੋ ਕਿ ਜਾਣਕਾਰੀ ਜਿਹੜੀ ਸੀਗੀ ਬੁਲਾਰਿਆਂ ਦੇ ਵੱਲੋਂ ਦਿੱਤੀ ਜਾਂਦੀ ਤੇ ਉਦੋਂ ਜਿਹੜੇ ਆਏ ਹੋਏ ਜਥੇ ਸੀਗੇ ਉਹਨਾਂ ਨੂੰ ਫਿਰ ਗ੍ਰਿਫਤਾਰੀ ਦੇ ਵਾਸਤੇ ਤੋਰਿਆ ਜਾਂਦਾ ਤੇ ਉਹ ਨਾਅਰੇ ਲਾਉਂਦੇ ਹੋਏ ਸ੍ਰੀ ਦਰਬਾਰ ਸਾਹਿਬ ਪਰਿਸਰ ਤੋਂ ਅੰਮ੍ਰਿਤਸਰ ਦੀ ਕੋਤਵਾਲੀ ਵਾਲੇ ਪਾਸੇ ਨੂੰ ਤੁਰ ਪੈਂਦੇ। ਮੈਂ ਇੱਕ ਗੱਲ ਹੋਰ ਬੇਨਤੀ ਕਰ ਦੇਵਾਂ ਕਿ ਜਿਹੜੇ ਨਾਅਰੇ ਹੁੰਦੇ ਨੇ, ਜਿਹੜੇ ਉਹਨਾਂ ਸਮਿਆਂ 'ਚ ਨਾਅਰੇ ਸੀ, ਉਹ ਸਾਡੀ ਅਨੰਦਪੁਰ ਸਾਹਿਬ ਦੀਆਂ ਮੰਗਾਂ ਤੱਕ ਸੀਮਤ ਸੀ, ਜਾਂ ਫਿਰ ਜਿਹੜੇ ਸਾਡੇ ਖਿਲਾਫ ਨਾਅਰੇ ਉਦੋਂ ਉਸ ਸਮੇਂ ਦੇ ਸੰਘ ਦੇ ਵੱਲੋਂ ਸਿਰਜੇ ਗਏ ਸੀ, ਜਿਵੇਂ ਕਿ ਸਿੱਖਾਂ ਦੇ ਖਿਲਾਫ ਅੰਮ੍ਰਿਤਸਰ ਦੇ ਵਿੱਚ ਕੁਝ ਇੱਕ ਫਿਰਕੂ ਜਥੇਬੰਦੀਆਂ ਦੇ ਵੱਲੋਂ ਇਹ ਨਾਅਰੇ ਲਾਏ ਗਏ ਕਿ ਕੱਛ ਕੜਾ ਕਿਰਪਾਨ ਧੱਕ ਦਿਆਂਗੇ ਪਾਕਿਸਤਾਨ। ਸੋ ਇੱਕ ਤਾਂ ਉਹਦੇ ਜਵਾਬ ਦੇ ਵਿੱਚ ਸਿੱਖ ਜਥਿਆਂ ਵੱਲੋਂ ਨਾਅਰੇ ਲਾਏ ਜਾਂਦੇ ਸੀ ਕਿ ਦੁੱਕੀ ਦਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਦੂਜੇ ਨਾਅਰੇ ਉਹ ਹੁੰਦੇ ਸੀ ਜਿਹੜੇ ਕਿਤੇ ਨਾ ਕਿਤੇ ਜਿਹੜੀਆਂ ਪੰਜਾਬ ਦੀਆਂ ਮੰਗਾਂ ਨੇ, ਚਾਹੇ ਉਹਦਾ ਪਾਣੀ ਦਾ ਸੰਬੰਧ ਹੈ, ਚਾਹੇ ਚੰਡੀਗੜ੍ਹ ਦੇ ਨਾਲ ਪੰਜਾਬੀ ਬੋਲਦੇ ਇਲਾਕਿਆਂ ਦੇ ਨਾਲ ਸੰਬੰਧ ਹੈ, ਦੂਜੇ ਨਾਅਰੇ ਉਸ ਤਰ੍ਹਾਂ ਦੇ ਲਾਏ ਜਾਂਦੇ ਸੀ ਜਿਵੇਂ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਸੋ ਇਸ ਤਰ੍ਹਾਂ ਦੇ ਜਿਹੜੇ ਨਾਅਰੇ ਸੀ ਉਹ ਲਗਾਏ ਜਾਂਦੇ ਸੀ। ਇਹ ਗੱਲ ਵੱਖਰੀ ਹੈ ਕਿ ਜਿਹੜੇ ਨਾਅਰੇ ਹੁੰਦੇ ਨੇ ਇਹ ਵੀ ਕਿਸੇ ਸਮਾਜ ਦੇ ਸੱਭਿਆਚਾਰ ਦੇ ਜਿਹੜੇ ਬੋਲ ਹੁੰਦੇ ਨੇ ਉਹਨਾਂ ਦੇ ਵਿੱਚੋਂ ਜਿਹੜੇ ਨੇ ਪ੍ਰਗਟ ਹੁੰਦੇ ਨੇ। ਆਹ ਹੁਣ ਜਿਹੜੇ ਨਾਅਰੇ ਅਸੀਂ ਕਈ ਵਾਰੀ ਲਾਉਣੇ ਸ਼ੁਰੂ ਕਰ ਦਿੱਤੇ, ਮੈਂ ਆਪ ਵੇਖਦਾ ਇਹ ਜੰਮੂ ਕਸ਼ਮੀਰ ਦੀ ਜਿਹੜੀ ਉਹਨਾਂ ਦੀ ਚੱਲ ਰਹੀ ਲਹਿਰ ਆ ਉਹਦੇ ਵਿੱਚੋਂ ਇੱਕ ਤਰ੍ਹਾਂ ਕਹਿ ਸਕਦੇ ਹੋ ਕਿ ਉਧਾਰੇ ਲਏ ਗਏ। ਜਿਹੜੇ ਹੁਣ ਸਾਡੇ ਕਈ ਵਾਰੀ ਸਿੱਖ ਨੌਜਵਾਨ ਨਾਅਰੇ ਲੈਂਦੇ ਨੇ, ਲੈ ਕੇ रहेंगे ਆਜ਼ਾਦੀ, ਹਮ ਸਭ ਚਾਹਤੇ ਹੈਂ ਆਜ਼ਾਦੀ। ਇਹ ਨਾਅਰੇ ਪੰਜਾਬੀ ਸਮਾਜ ਦੇ ਸੱਭਿਆਚਾਰ ਦੇ ਬੋਲਾਂ ਦੇ ਵਿੱਚੋਂ ਪ੍ਰਗਟ ਨਹੀਂ ਹੋਏ। ਜਿਹੜੇ ਸਾਡੇ ਸੱਭਿਆਚਾਰ ਦੇ ਬੋਲਾਂ ਦੇ ਵਿੱਚੋਂ ਪ੍ਰਗਟ ਹੋਏ ਜਿਹੜੇ ਨਾਅਰੇ ਸੀ ਉਹ ਇਹੀ ਸੀ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਦੁੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਸੋ ਇਸ ਤਰ੍ਹਾਂ ਦੇ ਇਹ ਨਾਅਰੇ ਲਾਉਂਦੇ ਹੋਏ ਇੱਥੋਂ ਤੱਕ ਕਿ ਉਦੋਂ ਸੰਗਤਾਂ ਜਿਹੜੀਆਂ ਸੀਗੀਆਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਇਸ ਰੂਪ 'ਚ ਵੇਖ ਰਹੀਆਂ ਸੀ ਕਿ ਇਹ ਦੋਵੇਂ ਜਾਣੇ ਜਿਹੜੇ ਨੇ ਜੇ ਇਕੱਠੇ ਚੱਲਣਗੇ ਤੇ ਮੋਰਚਾ ਜਿਹੜਾ ਜਿੱਤਿਆ ਜਾ ਸਕਦਾ। ਇਹ ਵੱਖਰੀ ਗੱਲ ਹੈ ਕਿ ਬਾਅਦ ਦੇ ਵਿੱਚ ਜਿਹੜੀ ਲੌਂਗੋਵਾਲ ਵਾਲੀ ਧਿਰ ਸੀ ਉਹ ਆਪਣੇ ਸਮੁੱਚੇ ਕਹਿ ਸਕਦੇ ਹੋ ਕਿ ਧਰਮ ਯੁੱਧ ਮੋਰਚੇ ਦੀਆਂ ਮੰਗਾਂ ਦੇ ਉੱਪਰ ਕਾਇਮ ਨਾ ਰਹਿ ਸਕੀ, ਪਰ ਉਹਨਾਂ ਸਮੇਂ ਜਿਹੜੇ ਨਾਅਰੇ ਲਾਏ ਜਾਂਦੇ ਸੀ ਸੰਗਤ ਨੂੰ ਬੜੀ ਆਸ ਸੀ ਕਿ ਸੰਤ ਜਰਨੈਲ ਸਿੰਘ ਦਾ ਇਹ ਸਾਥ ਦੇਣਗੇ। ਇਸੇ ਕਰਕੇ ਨਾਅਰਿਆਂ ਦੇ ਵਿੱਚ ਵੀ ਇਹ ਰੂਪ ਪੇਸ਼ ਕੀਤਾ ਜਾਂਦਾ ਸੀ ਕਿ ਭਿੰਡਰਾਂ ਵਾਲਾ ਲੌਂਗੋਵਾਲ ਇੱਕੋ ਮਾਈ ਦੇ ਦੋਵੇਂ ਲਾਲ। ਸੋ ਇਸ ਤਰ੍ਹਾਂ ਦੇ ਨਾਅਰੇ ਜਿਹੜੇ ਸੀਗੇ, ਕਿਉਂਕਿ ਮੈਂ ਬਹੁਤ ਛੋਟਾ ਸੀ ਬੇਸ਼ੱਕ, ਪਰ ਮੈਨੂੰ ਦੋ ਵਾਰੀ ਉੱਥੇ ਗ੍ਰਿਫਤਾਰੀ ਦੇਣ ਵਾਸਤੇ ਪਰਿਵਾਰ ਦੇ ਨਾਲ ਜਾਣ ਦਾ ਮੌਕਾ ਮਿਲਿਆ ਤੇ ਮੈਂ ਸਭ ਕੁਝ ਵੇਖ ਚੁੱਕਾ ਉਹ। ਖੈਰ, ਇਹ ਜਿਹੜੇ ਰੋਜ਼ ਜਥੇ ਤੋਰੇ ਜਾਂਦੇ ਸੀ, ਪਹਿਲਾਂ ਤੇ ਸਰਕਾਰ ਦੇ ਵੱਲੋਂ ਮਹੀਨਿਆਂ ਦੇ ਕਹਿ ਸਕਦੇ ਹੋ ਕਿ ਮਿਆਦ ਦੇ ਵਿੱਚ ਇਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ, ਪਰ ਸਰਕਾਰ ਦੇ ਵਾਸਤੇ ਆਰਥਿਕ ਤੌਰ ਤੇ ਇੱਕ ਬੜੀ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਕਿ ਆਪਣੇ ਆਪ ਨੂੰ ਗ੍ਰਿਫਤਾਰੀ ਵਾਸਤੇ ਪੇਸ਼ ਕੀਤੇ ਜਾਣ ਵਾਲੇ ਲੋਕਾਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾ ਰਹੀ ਸੀ। ਜੇਲ੍ਹ ਵਿੱਚ ਲੈ ਕੇ ਜਾਣਾ, ਉਹਨਾਂ ਸਾਰਿਆਂ ਨੂੰ ਦਰਜ ਕਰਨਾ, ਫਿਰ ਜਦੋਂ ਜੇਲ੍ਹ ਚੋਂ ਛੱਡਣਾ ਉਹਨਾਂ ਨੂੰ ਰਿਹਾਈ ਦੇ ਸਰਟੀਫਿਕੇਟ ਦੇਣੇ, ਜਿਹੜੇ ਸ਼ਾਇਦ ਮੇਰੇ ਕੋਲ ਵੀ ਦੋ ਪਏ ਹੋਏ ਨੇ, ਭਾਵੇਂ ਮੈਂ ਉਦੋਂ ਨਾਬਾਲਗ ਸੀ, ਬਹੁਤ ਛੋਟਾ ਸੀ। ਸੋ ਜੇਲ੍ਹ ਦੇ ਵਿੱਚ ਜਿਹੜੇ ਬੰਦੀ ਰੱਖੇ ਜਾਣੇ ਉਹਨਾਂ ਦੇ ਵਾਸਤੇ ਰੋਟੀ ਦਾ ਪ੍ਰਬੰਧ ਕਰਨਾ। ਸੋ ਸਰਕਾਰ ਦਾ ਜਿਹੜਾ ਆਰਥਿਕ ਤੌਰ ਦੇ ਉੱਪਰ ਆ ਉਹ ਇੱਕ ਤਰ੍ਹਾਂ ਦੇ ਨਾਲ ਲੱਕ ਟੁੱਟਦਾ ਜਾ ਰਿਹਾ ਸੀ। ਸੋ ਪਹਿਲਾਂ ਇਹ ਜਿਹੜੇ ਜਥੇ ਸੀ ਉਹਨਾਂ ਨੂੰ ਕੁਝ ਮਹੀਨੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ, ਬਾਅਦ ਚ ਛੱਡ ਜਾਂਦਾ, ਫਿਰ ਹਫ਼ਤਿਆਂ ਤੇ ਗੱਲ ਆ ਗਈ, ਫਿਰ ਦਿਨਾਂ ਤੇ ਆ ਗਈ, ਤੇ ਫਿਰ ਗ੍ਰਿਫਤਾਰੀ ਦੇਣ ਵਾਲੇ ਲੋਕਾਂ ਦੀ ਗਿਣਤੀ ਇੰਨੀ ਜ਼ਿਆਦਾ ਵੱਧ ਗਈ ਕਿ ਫਿਰ ਸ਼ਾਮ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਤੇ ਸਵੇਰੇ ਸਵਖਤੇ ਰਿਹਾ ਕੀਤਾ ਜਾਂਦਾ। ਪਰ ਇਹਦੇ ਵਿੱਚ ਵੀ ਸਰਕਾਰ ਦੇ ਉੱਪਰ ਆਰਥਿਕ ਬੋਝ ਬਹੁਤ ਵੱਡਾ ਸੀ।
ਕਿਉਂਕਿ ਰਾਤ ਨੂੰ ਬੱਸਾਂ ਦੇ ਵਿੱਚ ਭਰ ਕੇ ਉਹਨਾਂ ਨੂੰ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਲਿਜਾਇਆ ਜਾਂਦਾ, ਜੇਲ੍ਹਾਂ ਸਾਰੀਆਂ ਭਰ ਚੁੱਕੀਆਂ ਸੀ। ਤੇ ਸਵੇਰੇ ਫਿਰ ਰਿਹਾਅ ਕਰਨ ਉਪਰੰਤ ਪਹਿਲਾਂ ਰਾਤ ਦੀ ਰੋਟੀ, ਫਿਰ ਸਵੇਰ ਦੀ ਰੋਟੀ, ਕੋਈ ਬਿਮਾਰ ਹੋ ਜਾਵੇ ਤਾਂ ਦਵਾਈ, ਸਵੇਰੇ ਫਿਰ ਉਹਨਾਂ ਦੇ ਸਰਟੀਫਿਕੇਟ ਜਾਰੀ ਕਰਨੇ ਜੇਲ੍ਹ ਦੇ ਵਿੱਚੋਂ ਰਿਹਾਈ ਦੇ, ਸਾਰੀ ਕਾਰਵਾਈ ਕਰਕੇ ਤੇ ਫਿਰ ਉਹਨਾਂ ਨੂੰ ਬੱਸਾਂ 'ਚ ਭਰ ਕੇ ਫਿਰ ਅੰਮ੍ਰਿਤਸਰ ਛੱਡਣਾ। ਸੋ ਸਰਕਾਰ ਦੇ ਵਾਸਤੇ ਆਰਥਿਕ ਤੌਰ ਤੇ ਬੜੀ ਵੱਡੀ ਜਿਹੜੀ ਹੈ ਉਹ ਸਮੱਸਿਆ ਬਣਦੀ ਜਾ ਰਹੀ ਸੀ। ਸੋ ਉਸ ਸਮੇਂ ਦੀ ਵਾਪਰੀ ਇੱਕ ਘਟਨਾ ਕਿ ਜਦੋਂ ਅੰਮ੍ਰਿਤਸਰ ਤੋਂ ਜਥੇ ਚੱਲਦੇ ਸੀ ਤੇ ਕਈ ਵਾਰੀ ਇਹਨਾਂ ਗ੍ਰਿਫਤਾਰੀ ਦੇਣ ਵਾਲੇ ਸਿੰਘਾਂ ਦੀ ਇੰਨੀ ਜ਼ਿਆਦਾ ਗਿਣਤੀ ਵੱਧ ਜਾਂਦੀ ਸੀ ਕਿ ਸਰਕਾਰ ਦੇ ਵੱਲੋਂ ਜਿਹੜੀਆਂ ਇਹਨਾਂ ਨੂੰ ਲੈ ਕੇ ਜਾਣ ਦੇ ਵਾਸਤੇ ਰੋਡਵੇਜ ਦੀਆਂ ਬੱਸਾਂ ਜਿਹੜੀਆਂ ਸੀਗੀਆਂ ਉਹ ਲਈਆਂ ਜਾਂਦੀਆਂ ਸੀਗੀਆਂ ਤੇ ਉਹਨਾਂ ਦੀ ਗਿਣਤੀ 15-15, 20-20 ਤੱਕ ਚਲੀ ਜਾਂਦੀ ਸੀ। ਸੋ ਜਿਸ ਘਟਨਾ ਦਾ ਮੈਂ ਜ਼ਿਕਰ ਕਰਨ ਲੱਗਾ, ਉਹ ਘਟਨਾ 11 ਸਤੰਬਰ 1982 ਦੀ ਹੈ। 11 ਸਤੰਬਰ 1982 ਨੂੰ ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਸਾਰੇ ਜਥੇ ਜਿਹੜੇ ਗ੍ਰਿਫਤਾਰੀ ਜਿਨ੍ਹਾਂ ਨੇ ਦੇਣੀ ਹੈ ਉਹ ਇਕੱਤਰ ਹੋਏ ਨੇ। ਉਸ ਵੇਲੇ ਕੌਮ ਦੇ ਆਗੂਆਂ ਦੇ ਵੱਲੋਂ, ਜਿਨ੍ਹਾਂ ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਾਂ ਫਿਰ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਇਹਨਾਂ ਦੇ ਆਗੂਆਂ ਦੇ ਵੱਲੋਂ ਤਕਰੀਰਾਂ ਕੀਤੀਆਂ ਗਈਆਂ ਕਿ ਕਿਸ ਤਰ੍ਹਾਂ ਦੇ ਨਾਲ ਸਾਡੇ ਨਾਲ ਜਿਹੜਾ ਉਹ ਸਰਕਾਰ ਦੇ ਵੱਲੋਂ, ਹਕੂਮਤ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ। ਸੋ ਜਦੋਂ ਜਥਾ ਗ੍ਰਿਫਤਾਰੀ ਵਾਸਤੇ ਗਿਆ ਤੇ ਉਸ ਦਿਨ ਜਿਹੜੇ ਜਥੇ ਦੇ ਸਿੰਘ ਨੇ ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਇੰਨੀ ਜ਼ਿਆਦਾ ਹੋ ਗਈ ਕਿ ਪੰਜਾਬ ਪੁਲਿਸ ਨੇ ਰੋਡਵੇਜ ਦੀਆਂ ਜਿਹੜੀਆਂ ਸੀਗੀਆਂ ਉਹ ਨੌ ਬੱਸਾਂ ਲਿਆਂਦੀਆਂ ਕੋਤਵਾਲੀ, ਤੇ ਨੌ ਬੱਸਾਂ ਦੇ ਵਿੱਚ ਇਹਨਾਂ ਸਿੰਘਾਂ ਨੂੰ ਗ੍ਰਿਫਤਾਰ ਕਰਨ ਉਪਰੰਤ ਬਿਠਾ ਕੇ ਅੰਮ੍ਰਿਤਸਰ ਤੋਂ ਬਠਿੰਡੇ ਦੀ ਜੇਲ੍ਹ ਵੱਲ ਤੋਰਿਆ ਪਿਆ। ਕੁਝ ਕੁ ਲਿਖਤਾਂ ਚ ਆਉਂਦਾ ਕਿ ਸ਼ਾਇਦ ਫਿਰੋਜ਼ਪੁਰ ਜੇਲ੍ਹ ਵੱਲ ਨੂੰ ਲਿਜਾਇਆ ਗਿਆ। ਤੇ ਜਦੋਂ ਇਹ ਬੱਸਾਂ ਦਾ ਕਾਫਲਾ ਤਰਨ ਤਾਰਨ ਦੇ ਕੋਲ ਪਹੁੰਚਿਆ ਤੇ ਤਰਨ ਤਾਰਨ ਫਾਟਕ ਦੇ ਉੱਪਰ ਇੱਕ ਹਾਦਸਾ ਹੋਇਆ, ਬੜਾ ਹੀ ਦਰਦਨਾਕ ਹਾਦਸਾ। ਪੰਜਾਬ ਰੋਡਵੇਜ ਦੀ ਇਹਨਾਂ ਗ੍ਰਿਫਤਾਰੀ ਦੇਣ ਵਾਲੇ ਸਿੰਘਾਂ ਨੂੰ ਲੈ ਕੇ ਜਾ ਰਹੀ ਬੱਸ PJA 7883, ਜਦੋਂ ਉਹ ਬੱਸ ਰੇਲਵੇ ਕ੍ਰਾਸਿੰਗ ਤੇ ਪਹੁੰਚੀ, ਹੁਣ ਹੈਰਾਨਗੀ ਦੀ ਗੱਲ ਇਹ ਹੈ ਕਿ ਇਹ ਰੇਲਵੇ ਕ੍ਰਾਸਿੰਗ ਉਹ ਸੀ ਜਿੱਥੇ ਬਕਾਇਦਾ ਤੌਰ ਤੇ ਰੇਲਵੇ ਮਹਿਕਮੇ ਦਾ ਇੱਕ ਵਿਅਕਤੀ ਤਾਇਨਾਤ ਹੁੰਦਾ ਸੀ, ਜਿਸ ਨੇ ਫਾਟਕ ਨੂੰ ਖੋਲ੍ਹਣਾ ਤੇ ਬੰਦ ਕਰਨਾ ਹੁੰਦਾ ਸੀ। ਹੁਣ ਜਿਹੜੀ ਰੇਲ ਗੱਡੀ ਹੈ, ਜਿਹੜੀ 9AK ਸੀ, 9AK rail ਗੱਡੀ ਜਿਹੜੀ ਹੈ ਉਹ ਆ ਰਹੀ ਹੈ ਤੇ ਫਾਟਕ ਬੰਦ ਨਹੀਂ ਕੀਤਾ ਗਿਆ, ਉਹਨੂੰ ਸਿਗਨਲ ਨਹੀਂ ਦਿੱਤਾ ਗਿਆ, ਜਾਂ ਫਿਰ ਉਸ ਰੇਲਵੇ ਕਰਮਚਾਰੀ ਨੇ ਅਣਗਹਿਲੀ ਕੀਤੀ। ਤੇ ਤੀਜੀ ਗੱਲ ਜਿਹੜੀ ਉਸ ਸਮੇਂ ਸਿੱਖਾਂ ਦੇ ਮਨਾਂ ਦੇ ਵਿੱਚ ਸੀ ਕਿ ਸ਼ਾਇਦ ਇਹ ਕਿਸੇ ਸਾਜ਼ਿਸ਼ ਦੇ ਅਧੀਨ ਕੀਤਾ ਗਿਆ। ਸੋ ਉਸ ਵੇਲੇ ਵਾਪਰਿਆ ਕੀ ਕਿ ਜਦੋਂ ਇਹ ਬੱਸ PJA 7883 Punjab roadways ਦੀ ਬਿਲਕੁਲ ਰੇਲਵੇ ਲਾਈਨ ਦੇ ਉੱਪਰ ਪਹੁੰਚੀ ਤਾਂ ਉਸੇ ਵੇਲੇ ਰੇਲ ਗੱਡੀ ਇਹਦੇ ਵਿੱਚ ਆ ਕੇ ਟਕਰਾਈ।
ਇਸ ਬੁਰੇ ਤਰੀਕੇ ਨਾਲ ਟਕਰਾਈ ਕਿ ਅੱਧ ਵਿਚਕਾਰੋਂ ਜਿਹੜੀ ਬੱਸ ਸੀ ਉਹਦੇ ਇੱਕ ਤਰ੍ਹਾਂ ਨਾਲ ਦੋ ਟੋਟੇ ਹੋ ਗਏ ਤੇ ਮੌਕੇ ਦੇ ਉੱਪਰ ਜਿਹੜੀ ਸੀ ਉਹ 32 ਸਿੰਘਾਂ ਦੀ ਸ਼ਹਾਦਤ ਹੋ ਗਈ। ਵੈਸੇ 20 ਦੇ ਕਰੀਬ ਸਿੰਘ ਜ਼ਖਮੀ ਹੋ ਗਏ, ਗੰਭੀਰ ਜ਼ਖਮੀ, ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਹਸਪੀਟਲ ਅੰਮ੍ਰਿਤਸਰ ਲਿਜਾਇਆ ਗਿਆ। ਦੋ ਪੁਲਿਸ ਕਰਮੀ ਜਿਹੜੇ ਹਰ ਬੱਸ ਦੇ ਵਿੱਚ ਬਤੌਰ ਗਾਰਡ ਬਿਠਾਏ ਜਾਂਦੇ ਸੀ ਗ੍ਰਿਫਤਾਰੀ ਕੀਤੇ ਸਿੰਘਾਂ ਦੇ ਨਾਲ, ਉਹਨਾਂ ਦੀ ਵੀ ਜਾਨ ਜਿਹੜੀ ਸੀ ਉਹ ਚਲੀ ਗਈ। ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਸਿੱਖਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਨੇ, ਕਹਿ ਸਕਦੇ ਹੋ ਕਿ ਜਨਮ ਲਿਆ ਕਿ ਇਹ ਹਾਦਸਾ ਕੋਈ ਅਚਨਚੇਤ ਨਹੀਂ, ਇਹ ਹਾਦਸਾ ਇਸ ਕਰਕੇ ਜਿਹੜਾ ਕਰਵਾਇਆ ਗਿਆ ਹੈ ਕਿ ਜਿਹੜੇ ਆਉਣ ਵਾਲੇ ਸਮੇਂ 'ਚ ਗ੍ਰਿਫਤਾਰੀ ਦੇਣ ਵਾਲੇ ਜਥੇ ਨੇ, ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਸਿਰਜਿਆ ਜਾ ਸਕੇ ਕਿ ਕੋਈ ਵੀ ਐਵੇਂ ਦਾ ਘਟਨਾਕ੍ਰਮ ਵਾਪਰ ਸਕਦਾ ਹੈ ਤੇ ਬੜੇ ਬੁਰੇ ਤਰੀਕੇ ਦੇ ਨਾਲ ਗ੍ਰਿਫਤਾਰੀ ਦੇਣ ਵਾਲੇ ਸਿੰਘਾਂ ਦੀਆਂ ਜਾਨਾਂ ਲਈਆਂ ਜਾ ਸਕਦੀਆਂ ਨੇ, ਜਾਂ ਫਿਰ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਸ਼ਹੀਦ ਕੀਤਾ ਜਾ ਸਕਦਾ ਹੈ। ਸੋ ਇਹ ਬੜਾ ਹੀ ਦਰਦਨਾਕ ਹਾਦਸਾ ਸੀ, ਜਦੋਂ ਕਿ ਇਹ ਜਿਹੜੀ ਬੱਸ ਸੀ ਉਹਦੇ ਪੂਰੇ ਪਰਖਚੇ ਉੱਡ ਗਏ। ਉਸ ਸਾਰੇ ਫਾਟਕ ਦੇ ਉੱਪਰ ਸਿੰਘਾਂ ਦੇ ਸਿਰ, ਸਿੰਘਾਂ ਦੀਆਂ ਬਾਹਾਂ, ਲੱਤਾਂ, ਧੜ ਖਿਲਰੇ ਪਏ ਸੀ, ਚੀਥੜੇ ਉੱਡੇ ਪਏ ਸੀ ਤੇ 20 ਜ਼ਖਮੀਆਂ ਦੀ ਹਾਏ ਹਾਏ ਦੀ ਜਿਹੜੀ ਪੁਕਾਰ ਆ ਉੱਥੇ ਸੁਣੀ ਜਾ ਰਹੀ ਸੀ। ਬਹੁਤ ਹੀ ਦਰਦਨਾਕ ਹਾਦਸਾ ਸੀ। ਹੁਣ ਇਸ ਹਾਦਸੇ ਦੇ ਪਿੱਛੇ ਬੇਸ਼ੱਕ ਬਹੁਤ ਸਾਰੀ ਜਿਹੜੀ ਸੰਜੀਦਾ ਸਿੱਖ ਲੀਡਰਸ਼ਿਪ ਆ, ਉਹਦੇ ਵੱਲੋਂ ਤੇ ਇਹੀ ਸਮਝਿਆ ਜਾਂਦਾ ਸੀ ਕਿ ਇਹ ਹਾਦਸਾ ਕਿਸੇ ਸਾਜ਼ਿਸ਼ ਦਾ ਪ੍ਰਗਟਾਅ ਹੋ ਸਕਦਾ ਹੈ, ਹੋ ਸਕਦਾ ਹੈ ਅਚਨਚੇਤ ਹਾਦਸਾ ਨਾ ਹੋਵੇ। ਪਰ ਮੈਂ ਕੋਸ਼ਿਸ਼ ਕੀਤੀ ਕਿ ਰੇਲਵੇ ਵਿਭਾਗ ਦੇ ਵਿੱਚੋਂ ਤਕਰੀਬਨ ਕੋਸ਼ਿਸ਼ ਕਰਕੇ ਸਾਰੀਆਂ ਰਿਪੋਰਟਾਂ ਨੂੰ ਲੱਭਿਆ ਜਾਵੇ, ਜਿਹੜੀਆਂ ਰਿਪੋਰਟਾਂ ਰੇਲਵੇ ਹਾਦਸੇ ਦੇ ਵੱਲੋਂ ਜਾਰੀ ਕੀਤੀਆਂ ਜਾਂਦੀਆਂ ਨੇ। ਇੱਕ ਜਗ੍ਹਾ ਦੇ ਉੱਪਰ ਇਸ ਦਾ ਜ਼ਿਕਰ ਵੀ ਆਇਆ, ਪਰ ਉਹ ਰਿਪੋਰਟ ਜਿਹੜੀ ਸੀ ਖੁੱਲ੍ਹ ਨਹੀਂ ਸਕੀ। ਇਹ ਜਨਤਕ ਕਿਉਂ ਨਹੀਂ ਕੀਤੀ ਗਈ? ਇਹਦੇ ਵਿੱਚ ਦੋਸ਼ੀ ਕੌਣ ਸੀ? ਕੋਈ ਸਿਗਨਲ ਦੀ ਜਿਹੜੀ ਕਹਿ ਸਕਦੇ ਹੋ ਕਿ ਕੋਈ ਕਮਜ਼ੋਰੀ ਰਹਿ ਗਈ, ਜਾਂ ਫਿਰ ਉੱਥੇ ਰੇਲਵੇ ਕਰਮਚਾਰੀ ਜਿਹੜਾ ਮੌਕੇ ਉੱਪਰ ਤੈਨਾਤ ਸੀ ਉਸ ਨੇ ਕਿਸੇ ਤਰੀਕੇ ਦੇ ਨਾਲ ਸਹੀ ਭੂਮਿਕਾ ਨਹੀਂ ਨਿਭਾਈ, ਕਿਵੇਂ ਵਾਪਰਿਆ ਜਾਂ ਇਹਦੇ ਕਾਰਨ ਕੀ ਸੀ, ਇਹ ਅਜੇ ਤੱਕ ਸੰਗਤ ਦੇ ਸਾਹਮਣੇ ਨਹੀਂ ਆ ਸਕੇ। ਔਰ ਉਸ ਤੋਂ ਬਾਅਦ ਸਿੱਖ ਸੰਗਤਾਂ ਵੱਲੋਂ ਵੀ ਜਾਂ ਸਿੱਖ ਆਗੂ ਪ੍ਰਣਾਲੀ ਦੇ ਵੱਲੋਂ ਵੀ ਸੰਜੀਦਗੀ ਦੇ ਨਾਲ ਯਤਨ ਨਹੀਂ ਕੀਤਾ ਗਿਆ ਕਿ ਇਸ ਹਾਦਸੇ ਦੀ ਜਾਂਚ ਰਿਪੋਰਟ ਜਾਂ ਇਹਦੇ ਕਾਰਨ ਜਿਹੜੇ ਨੇ ਉਹ ਸੰਗਤ ਦੇ ਵਿੱਚ ਜ਼ਰੂਰ ਸਾਹਮਣੇ ਆ ਜਾਣ। ਹਾਂ, ਇੰਨਾ ਜ਼ਰੂਰ ਹੋਇਆ ਕਿ ਇਹਨਾਂ ਸਿੰਘਾਂ ਦੀ ਯਾਦ ਦੇ ਵਿੱਚ ਉੱਥੇ ਗੁਰਦੁਆਰਾ ਟੱਕਰ ਸਾਹਿਬ ਜਿਹੜਾ ਉਹ ਬਣਾ ਦਿੱਤਾ ਗਿਆ ਤੇ ਉੱਥੇ ਇਹਨਾਂ 32 ਸਿੰਘਾਂ ਦੇ ਨਾਮ ਜ਼ਰੂਰ ਲਿਖ ਦਿੱਤੇ ਗਏ, ਜਿੱਥੋਂ ਇਹ ਪਤਾ ਲੱਗ ਜਾਏ ਕਿ ਧਰਮ ਯੁੱਧ ਮੋਰਚੇ ਦੀਆਂ ਮੰਗਾਂ ਨੂੰ ਮਨਾਉਣ ਦੇ ਵਾਸਤੇ ਗ੍ਰਿਫਤਾਰੀ ਦੇਣ ਗਏ ਇਹ ਜਿਹੜੇ 32 ਸਿੰਘ ਸੀ, ਇਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ। ਹੁਣ ਇਹ ਤੋਂ ਇੱਕ ਹੋਰ ਅਗਲਾ ਪੱਖ ਕਿ ਪੰਜਾਬ ਦੀਆਂ ਅਖਬਾਰਾਂ ਦੇ ਵਿੱਚ ਤਾਂ ਇਹ ਖਬਰ ਪ੍ਰਕਾਸ਼ਿਤ ਹੋਈ ਤੇ ਜਿਹੜਾ ਨੈਸ਼ਨਲ ਮੀਡੀਆ, ਜਿਸ ਨੂੰ ਅਸੀਂ ਰਾਸ਼ਟਰੀ ਮੀਡੀਆ ਕਹਿ ਸਕਦੇ ਹਾਂ, ਤੇ ਉਦੋਂ ਖਾਸ ਕਰਕੇ ਪ੍ਰਿੰਟ ਮੀਡੀਆ ਦੀ ਅਹਿਮੀਅਤ ਸੀ।
ਪ੍ਰਿੰਟ ਮੀਡੀਆ ਦੇ ਵਿੱਚ ਤੇ ਦੂਰਦਰਸ਼ਨ ਦੇ ਵਿੱਚ ਇੱਕ ਹਾਦਸੇ ਦਾ ਜ਼ਿਕਰ ਕੀਤਾ ਗਿਆ ਕਿ ਹਾਦਸੇ ਦੇ ਵਿੱਚ 32 ਅਕਾਲੀ ਵਰਕਰ ਜਿਹੜੇ ਨੇ ਉਹਨਾਂ ਦੀ ਮੌਤ ਹੋ ਗਈ ਹੈ। ਮੈਨੂੰ ਯਾਦ ਹੈ ਸੰਤ ਜਰਨੈਲ ਸਿੰਘ ਆਪਣੀਆਂ ਤਕਰੀਰਾਂ ਦੇ ਵਿੱਚ ਜਾਂ ਫਿਰ ਉਹ ਆਪਣੀਆਂ ਮੁਲਾਕਾਤਾਂ ਦੇ ਵਿੱਚ ਅਕਸਰ ਇਹ ਗੱਲ ਕਿਹਾ ਕਰਦੇ ਸੀ ਕਿ ਜਿਹੜਾ ਭਾਰਤੀ ਮੀਡੀਆ ਹੈ ਉਹ ਸਿੱਖਾਂ ਦੀ ਸਹੀ ਗੱਲ ਨੂੰ ਪੇਸ਼ਕਾਰੀ ਕਰਨ ਦੇ ਵਿੱਚ ਅਸਫਲ ਹੈ, ਜਾਂ ਫਿਰ ਉਹ ਸਰਕਾਰ ਦੇ ਪੱਖ ਨੂੰ ਤਾਂ ਪੇਸ਼ ਕਰਦਾ ਹੈ ਪਰ ਜਿਹੜੀਆਂ ਸਿੱਖਾਂ ਦੀਆਂ ਜਾਇਜ਼ ਮੰਗਾਂ ਤੇ ਸਿੱਖਾਂ ਦੀਆਂ ਸਮੱਸਿਆਵਾਂ ਨੇ ਉਸ ਦੀ ਪੇਸ਼ਕਾਰੀ ਨਹੀਂ ਕੀਤੀ ਜਾਂਦੀ। ਇਸੇ ਤਰ੍ਹਾਂ ਤਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇਹ ਵੀ ਕਿਹਾ ਕਰਦੇ ਸੀ ਕਿ ਅਖਬਾਰਾਂ ਦੇ ਵਿੱਚ ਉਹ ਛਾਪਿਆ ਜਾਂਦਾ ਹੈ ਜੋ ਮੈਂ ਨਹੀਂ ਕਿਹਾ ਹੁੰਦਾ ਤੇ ਜੋ ਮੈਂ ਕਿਹਾ ਹੁੰਦਾ ਉਹ ਛਾਪਿਆ ਨਹੀਂ ਜਾਂਦਾ। ਹੁਣ ਤੁਸੀਂ ਇੰਡੀਅਨ ਐਕਸਪ੍ਰੈਸ ਉਸ ਅਖਬਾਰ ਦੇ ਵਿੱਚ ਇਸ ਹਾਦਸੇ ਦੀ ਖਬਰ ਨੂੰ ਵੇਖ ਸਕਦੇ ਹੋ। ਬਿਲਕੁਲ ਇੰਨੀ ਛੋਟੀ ਜਿਹੀ ਜਗ੍ਹਾ ਇੱਕ ਨੁੱਕਰ ਦੇ ਉੱਪਰ ਦਿੱਤੀ ਗਈ ਕਿ ਅਕਾਲੀਆਂ ਦਾ ਇੱਕ ਜਥਾ ਜਿਹੜਾ ਸੀ ਉਹ ਟ੍ਰੇਨ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ। ਘਟਨਾ ਛੋਟੀ ਨਹੀਂ ਸੀ। ਠੀਕ ਹੈ ਕਿ ਉਸ ਰਾਸ਼ਟਰੀ ਮੀਡੀਆ ਦੇ ਵਾਸਤੇ, ਰਾਸ਼ਟਰੀ ਅਖਬਾਰ ਦੇ ਵਾਸਤੇ ਇਹ ਇੰਨੀ ਕੁ ਹੀ ਸੁਰਖੀ ਦੇ ਯੋਗ ਘਟਨਾ ਹੋ ਸਕਦੀ ਹੈ, ਪਰ ਆ ਦੂਸਰੀ ਅਖਬਾਰ ਵੇਖੋ। ਇਸ ਅਖਬਾਰ ਦੇ ਵਿੱਚ ਖਾੜਕੂ ਸਿੰਘਾਂ ਦੇ ਵੱਲੋਂ ਇੱਕ ਨਿਰੰਕਾਰੀ, ਜਿਹੜਾ ਆਮ ਨਿਰੰਕਾਰੀ ਸੀ, ਉਸ ਨੂੰ ਸੋਧ ਦਿੱਤਾ ਗਿਆ ਤੇ ਉਹਦੀ ਖਬਰ ਤੇ ਫੋਟੋ ਵਾਸਤੇ ਕਿੰਨੀ ਜਗ੍ਹਾ ਦਿੱਤੀ ਗਈ। ਇੱਥੋਂ ਤੁਸੀਂ ਇਹ ਸਮਝਦੇ ਹੋ ਜਾਂ ਸਮਝ ਸਕਦੇ ਹੋ ਕਿ 32 ਸਿੰਘ ਸ਼ਹੀਦ ਹੁੰਦੇ ਨੇ, ਜਿਨ੍ਹਾਂ ਦੀ ਸ਼ਹਾਦਤ ਦੀ ਅਜੇ ਤੱਕ ਪੂਰੀ ਤਰ੍ਹਾਂ ਨਾਲ ਜਾਂਚ ਰਿਪੋਰਟ ਨਹੀਂ ਆ ਸਕੀ। ਉਹਨਾਂ ਦੀ ਖਬਰ ਜਿਹੜੀ ਹੈ ਉਹ ਅਖਬਾਰ ਕਿਸ ਤਰ੍ਹਾਂ ਪੇਸ਼ ਕਰਦੀ ਹੈ। ਪਰ ਜੇ ਬਹੁਤ ਸਾਰੇ ਸਿੰਘਾਂ ਦਾ ਤੇ ਨਿਰਦੋਸ਼ ਤੇ ਬੇਗੁਨਾਹ ਤੇ ਨਿਹੱਥੇ ਤੇ ਸ਼ਾਂਤਮਈ ਮਾਰਚ ਕਰ ਰਹੇ ਸਿੰਘਾਂ ਦਾ ਇੰਨਾ ਵੱਡਾ ਕਤਲੇਆਮ ਕਰਨ ਵਾਲੇ ਨਿਰੰਕਾਰੀਆਂ ਦੇ ਧੜੇ ਦੇ ਵਿੱਚੋਂ ਕਿਸੇ ਇੱਕ ਵਿਅਕਤੀ ਦਾ ਸਿੰਘਾਂ ਦੇ ਵੱਲੋਂ ਸੋਧਾ ਲਾ ਦਿੱਤਾ ਜਾਂਦਾ ਜਾਂ ਕਤਲ ਕਰ ਦਿੱਤਾ ਜਾਂਦਾ ਤੇ ਉਸ ਨੂੰ ਕਿੰਨੀ ਜਗ੍ਹਾ ਦਿੱਤੀ ਜਾਂਦੀ ਹੈ? ਕਿਉਂਕਿ ਭਾਰਤ ਦੇ ਸਾਰੇ ਲੋਕਾਂ ਦੇ ਵਿੱਚ ਇਹ ਗੱਲ ਬਚਾਉਣੀ ਹੈ ਕਿ ਰੇਲ ਹਾਦਸਾ ਤਾਂ ਅਚਨਚੇਤੀ ਹੋਇਆ, 32 ਬੰਦੇ ਮਰ ਗਏ, ਕੋਈ ਗੱਲ ਨਹੀਂ, ਪਰ ਇਹ ਘਟਨਾ ਬਹੁਤ ਵੱਡੀ ਹੈ ਕਿ ਭਿੰਡਰਾਂ ਵਾਲੇ ਦੇ ਅੱਤਵਾਦੀਆਂ ਨੇ ਇੱਕ ਨਿਰਦੋਸ਼ ਵਿਅਕਤੀ ਦਾ ਕਤਲ ਕਰ ਦਿੱਤਾ, ਭਾਵੇਂ ਕਿ ਉਹਦਾ ਦੋਸ਼ ਤੇ ਪਿਛੋਕੜ ਜਿਹੜਾ ਉਹ ਅਖਬਾਰ ਨੇ ਨਹੀਂ ਦੱਸਿਆ। ਸੋ ਇਹ ਸੀ ਇੱਕ ਬਹੁਤ ਵੱਡੀ ਘਟਨਾ ਜਿਸ ਦਾ ਜ਼ਿਕਰ ਅਸੀਂ ਅਜੇ ਵੀ ਕਰਨ ਤੋਂ ਗੁਰੇਜ਼ ਕਰਦੇ ਹਾਂ, ਜਾਂ ਕਹਿ ਲਈਏ ਕਿ ਅਸੀਂ ਅਜੇ ਤੱਕ ਵੀ ਉਸ ਸਾਰੇ ਘਟਨਾਕ੍ਰਮ ਦੇ ਪਿਛੋਕੜ ਨੂੰ ਸਮਝਣ ਦਾ ਯਤਨ ਨਹੀਂ ਕੀਤਾ। ਬੇਸ਼ੱਕ ਮੈਂ ਕੁਝ ਲੇਖਕਾਂ ਨੂੰ ਪੜ੍ਹਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਉਂ-ਜਿਉਂ ਸਮਾਂ ਬੀਤਦਾ ਜਾਵੇਗਾ, ਜੂਨ 84 ਵਿੱਚ ਵਾਪਰੇ ਘੱਲੂਘਾਰੇ ਦੀਆਂ ਬਹੁਤ ਸਾਰੀਆਂ ਤੰਦਾਂ ਖੁੱਲ੍ਹਣਗੀਆਂ, ਪਰ ਮੈਨੂੰ ਲੱਗਦਾ ਹੈ ਕਿ ਸਿੱਖ ਸੰਜੀਦਗੀ ਦੇ ਨਾਲ ਤੰਦਾਂ ਖੋਲ੍ਹਣ ਦਾ ਯਤਨ ਨਹੀਂ ਕਰ ਰਹੇ। ਸੋ ਅਗਲੇ ਜਿਹੜੇ ਵਿਖਿਆਨ ਨੇ ਉਹਨਾਂ 'ਚ ਹੋਰ ਜ਼ਿਕਰ ਕਰਾਂਗੇ। ਇਹ ਸਾਰੇ ਜਿਹੜੇ ਵਿਖਿਆਨ ਨੇ ਮੇਰੀ ਨਵੀਂ ਆ ਰਹੀ ਕਿਤਾਬ ਤੀਜਾ ਘੱਲੂਘਾਰਾ ਦੇ ਵਿੱਚੋਂ ਨੇ, ਕਿਉਂਕਿ ਉਹਦੇ ਵਿੱਚ ਮੈਂ ਕੋਸ਼ਿਸ਼ ਕੀਤੀ ਹੈ ਕਿ ਇਵੇਂ ਦੀਆਂ ਸਾਰੀਆਂ ਜਾਣਕਾਰੀਆਂ ਨੂੰ ਸੰਗ੍ਰਹਿਤ ਕੀਤਾ ਜਾ ਸਕੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ, ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।